ਮੇਰਾ ਨਾਮ ਜਸ਼ਨਦੀਪ ਕੌਰ।
ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇੱਥੇ ਪਹੁੰਚੇ ਹੋ, ਕਿੱਦਾਂ ਦੇ ਪ੍ਰਬੰਧ ਨੇ, ਕੀ ਅੱਜ ਦੇ ਸ਼ੁਭ ਦਿਹਾੜੇ ਤੇ ਲੋਕਾਂ ਨੂੰ ਅਪੀਲ ਕਰਦੇ ਹੋ?
ਮੈਂ ਆਪਣੇ ਪਰਿਵਾਰ ਨੂੰ ਮਿਲਣ ਆਈ ਸੀਗੀ। ਇੱਥੇ ਬਹੁਤ ਹੀ ਜ਼ਿਆਦਾ ਵਧੀਆ ਪ੍ਰਬੰਧ ਕੀਤਾ ਗਿਆ ਅੱਜ ਦੇ ਦਿਨ। ਮੈਂ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਇਸ ਘਰ ਵਿੱਚ ਕਿਸੇ ਨੂੰ ਆਉਣ ਦਾ ਮੌਕਾ ਨਾ ਮਿਲੇ।
ਜਿਹੜੇ ਹਾਲਾਤ ਨੇ ਉਹ ਕਿਵੇਂ ਦੇਖਦੇ ਹੋ ਤੁਸੀਂ?
ਅੱਜ ਕੱਲ੍ਹ ਬਾਹਰ ਦੇ ਹਾਲਾਤ ਬਹੁਤ ਔਖੇ ਨੇ ਅਤੇ ਬਹੁਤ ਬੁਰੇ ਚੱਲ ਰਹੇ ਨੇ, ਤਾਂ ਮੈਂ ਇਹੀ ਅਪੀਲ ਕਰਦੀ ਹਾਂ ਵੀ ਕੋਈ ਇੱਥੇ ਆਵੇ ਨਾ ਇਸ ਘਰ ਵਿੱਚ।
ਠੀਕ ਹੈ। ਕੋਈ ਨਾ ਇੱਥੇ ਆ
ਹਾਂਜੀ।
ਪਰਿਵਾਰ ਤੋਂ ਦੂਰ ਰਹਿ ਕੇ ਚਲੋ ਅੱਜ ਦਿਹਾੜੇ ਤੇ ਇਕੱਠੇ ਹੋਏ ਹੋ, ਤਾਂ ਕਿੱਦਾਂ ਦਾ ਜਿਹੜਾ ਤੁਹਾਨੂੰ ਲੱਗਦਾ ਹੈਗਾ?
ਪਰਿਵਾਰ ਤੋਂ ਦੂਰ ਰਹਿਣਾ ਬਹੁਤ ਔਖਾ ਗਾ। ਅਸੀਂ ਬਹੁਤ ਟਾਈਮ ਬਾਅਦ ਮਿਲੇ ਹਾਂ ਇੱਥੇ ਅਤੇ ਪਰਿਵਾਰ ਤੋਂ ਰਹਿਣਾ ਬਹੁਤ ਔਖਾ। ਅਸੀਂ ਇਹੀ ਕਹਿੰਦੇ ਹਾਂ ਕਿ ਬੁਰੇ ਕੰਮ ਕਰਨੇ ਵੀ ਨਹੀਂ ਚਾਹੀਦੇ ਅਤੇ ਜੇ ਆਪਾਂ ਕਰਦੇ ਹਾਂ ਤਾਂ ਆਪਾਂ ਨੂੰ ਫੇਰ ਹੀ ਮੌਕਾ ਮਿਲਦਾ ਇੱਥੇ ਆਉਣ ਦਾ, ਅਦਰਵਾਈਜ਼ ਤਾਂ ਕੋਈ ਜ਼ਰੂਰਤ ਹੀ ਨਹੀਂ ਹੈਗੀ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਹਾਂਜੀ।
ਕਹਿਣਾ ਚਾਹੁੰਦਾ ਵੀ ਮਾੜੇ ਕੰਮਾਂ ਤੋਂ ਦੂਰ ਰਹਿਣਾ ਚਾਹੀਦਾ ਜੀ।
ਠੀਕ ਹੈ।
ਵੀ ਆਪਦੇ ਪਰਿਵਾਰ ਤੋਂ ਪਾਸੇ ਹੋ ਜਾਂਦਾ ਬੰਦਾ ਜੀ। ਵੀ ਦੁੱਖ ਦੀ ਗੱਲ ਆ ਜੀ, ਪਰ ਇਸ ਖੁਸ਼ੀ ਦੇ ਮੌਕੇ 'ਤੇ ਜਿਹੜਾ ਪਰਿਵਾਰ ਇਕੱਠਾ ਹੋਇਆ ਉਹਦੇ ਵਾਸਤੇ ਚੰਗਾ ਜੀ, ਪਰ ਮਾੜੇ ਕੰਮਾਂ ਤੋਂ ਦੂਰ ਹੀ ਰਹਿਣਾ ਚਾਹੀਦਾ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਜੇਲ੍ਹ 'ਚ?
2 ਸਾਲ ਹੋ ਗਏ।
2 ਸਾਲ ਹੋ ਗਏ।
ਹਾਂਜੀ।
ਠੀਕ ਹੈ। ਅੱਜ ਪ੍ਰਬੰਧ ਕਿਹੋ ਜਿਹੇ ਕੀਤੇ ਆ, ਜਿਹੜੇ ਉਪਰਾਲਾ ਇਹਨੂੰ ਕਿਵੇਂ ਦੇਖਦੇ ਹੋ?
ਵਧੀਆ ਪ੍ਰਬੰਧ ਹੋਏ ਜੀ।
ਅੱਛਾ, ਉਪਰਾਲੇ ਨੂੰ ਕਿਵੇਂ ਦੇਖਦੇ ਹੋ ਜਿਵੇਂ ਤੁਸੀਂ ਅੱਜ ਪਰਿਵਾਰ ਨੂੰ ਮਿਲ ਰਹੇ ਹੋ?
ਵਧੀਆ ਲੱਗਿਆ ਜੀ।
ਵਧੀਆ ਲੱਗਿਆ।
ਹਾਂਜੀ।
ਜਿਹੜੇ ਹੋਰ ਲੋਕ ਅਪਰਾਧ ਦੀ ਦੁਨੀਆ ਨਾਲ ਜੁੜੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਕਹਿੰਦੇ ਆ ਵੀ ਮਾੜੇ ਕੰਮਾਂ ਤੋਂ ਦੂਰ ਰਹੋ, ਆਪਦੇ ਪਰਿਵਾਰ 'ਚ ਰਹੋ।
ਪਰਿਵਾਰ 'ਚ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ, ਕਿੰਨਾ ਸਮਾਂ ਤੋਂ ਇੱਥੇ ਬੰਦ ਹੋ?
ਮੇਰਾ ਨਾਮ ਜਗਪਾਲ ਸਿੰਘ ਹੈ ਜੀ। ਮੇਰਾ 2 ਮਹੀਨੇ ਇੱਥੇ ਹੋ ਗਏ ਜੀ। ਮੈਂ ਇਹ ਕਹਿਣਾ ਚਾਹੁੰਦਾ ਕਿ ਜੇਲ੍ਹ ਪ੍ਰਸ਼ਾਸਨ ਤੋਂ ਦੂਰ ਰਹਿਣਾ ਚਾਹੀਦਾ। ਇਹ ਕਿਹੜਾ ਚੀਜ਼ਾਂ ਨੇ ਆਪਣੇ ਵਾਸਤੇ, ਜਿਹੜਾ ਫੈਮਿਲੀ ਮੈਂਬਰ ਆ ਉਹਨਾਂ ਵਾਸਤੇ ਨਹੀਂ ਹੈ। ਇਹ ਇੱਕ ਸਾਰਿਆਂ ਨੂੰ ਇਹੀ ਆਪਾਂ ਅਪੀਲ ਕਰਦੇ ਹਾਂ ਜੀ ਕਿ ਕੋਈ ਗਲਤ ਕੰਮ 'ਤੇ ਗਲਤ ਕਰਾਹੇ ਨਾ ਪਾਓ ਜੀ ਅਤੇ ਇਹ ਤੋਂ ਦੂਰ ਰਿਹਾ ਜਾਵੇ। ਜੋ ਇਹ ਤਿਉਹਾਰ ਨੇ ਸਾਰੇ ਪਰਿਵਾਰ 'ਚ ਬਹਿ ਕੇ ਖੁਸ਼ੀਆਂ ਨਾਲ ਮਨਾਇਆ ਜਾਵੇ।
ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ ਜਿਹੜੇ ਉਪਰਾਲਾ ਕੀਤਾ ਗਿਆ?
ਪ੍ਰਬੰਧ ਬਹੁਤ ਵਧੀਆ ਕੀਤਾ ਗਿਆ ਜੀ, ਸਰਕਾਰ ਦਾ ਪ੍ਰਸ਼ਾਸਨ ਦਾ ਪ੍ਰਬੰਧ ਬਹੁਤ ਚੰਗਾ ਜੀ।
ਜਿਹੜੀ ਨੌਜਵਾਨੀ ਅਪਰਾਧ ਨਾਲ ਜੁੜੀ ਹੋਈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਐਡਾ ਸ਼ੁਭ ਦਿਹਾੜਾ ਇੱਥੇ ਜੇਲ੍ਹ 'ਚ ਮਨਾਉਣਾ ਪੈ ਰਿਹਾ ਤੁਹਾਨੂੰ?
ਨੌਜਵਾਨੀ ਨੂੰ ਇਹੀ ਅਪੀਲ ਹੈ ਜੀ, ਇਹੀ ਸੁਨੇਹਾ ਕਿ ਇਹ ਕੰਮਾਂ ਤੋਂ ਦੂਰ ਰਹੋ, ਆਪਣੇ ਕਿਰਤ 'ਤੇ ਜੁੜੇ ਰਹੋ।
ਸਾਡਾ ਨਾਮ ਮਨਦੀਪ ਕੌਰ ਹੈ ਜੀ।
ਕਿੱਥੋਂ ਆਏ ਹੋ?
ਅਸੀਂ ਰਾਮਪੁਰੇ ਤੋਂ ਜੀ।
ਕਿਹੜੇ ਕੇਸ 'ਚ ਤੁਹਾਡਾ ਭਰਾ ਸੀ?
ਸਾਡਾ ਭਰਾ ਗੋਲੀਆਂ 'ਚ ਆ ਜੀ। ਉਹ ਵਿਚਾਰਾ ਨਜਾਇਜ਼ ਹੀ ਫੜਿਆ ਗਿਆ ਸੀਗਾ ਤੇ ਅੱਜ ਸਾਡਾ ਭਰਾ ਸਾਡੇ ਨਾਲ ਹੋਣਾ ਚਾਹੀਦਾ ਸੀ ਜੀ।
ਹੂੰ।
ਤੇ ਅੱਜ ਅਸੀਂ ਰੱਖੜੀ ਦਾ ਤਿਉਹਾਰ ਉਹਦੇ ਵਾਸਤੇ ਰੱਖੜੀ ਲੈ ਕੇ ਆਈਆਂ।
ਹੂੰ।
ਤੇ ਉਹ ਵਿਚਾਰਾ ਨਜਾਇਜ਼ ਹੈਗਾ, ਉਹਦੇ ਛੋਟੇ ਛੋਟੇ ਬੱਚੇ ਆ ਵਿਚਾਰੇ ਦੇ, ਬਹੂ ਘਰੇ, ਉਹਦੇ ਜਵਾਕ ਰੁਲਦੇ ਆ ਵਿਚਾਰੇ ਦੇ।
ਹੂੰ। ਹੂੰ।
ਉਹ ਨਜਾਇਜ਼ ਫੜਿਆ ਗਿਆ ਬਈ।
ਹੂੰ।
ਤੇ ਗੋਲੀਆਂ ਕਿਸੇ ਦੀਆਂ ਹੋਰ ਸੀ, ਉਹਦੇ ਉੱਤੇ ਪੈ ਗਈਆਂ।
ਕਿੰਨੇ ਚਿਰ ਹੋ ਗਏ ਬੰਦ ਹੋਏ ਨੂੰ?
ਉਹਨੂੰ ਜੀ 2.5 ਮਹੀਨੇ ਹੋ ਗਏ ਜੀ।
ਹੂੰ।
ਹਾਂਜੀ। ਉਹ
ਤੇ ਸਵੇਰੇ ਕਿੰਨੇ ਵਜੇ ਆ ਗਏ ਤੁਸੀਂ ਇੱਥੇ?
ਅਸੀਂ ਆਏ ਆ ਜੀ ਕੈ ਵਜੇ ਆਉਂਦੀ ਬੱਸ?
10:30 ਵਜੇ ਜੀ।
ਇੰਤਜ਼ਾਮ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਇੰਤਜ਼ਾਮ ਕੀਤਾ ਗਿਆ ਜੇਲ੍ਹ ਪ੍ਰਸ਼ਾਸਨ ਵੱਲੋਂ?
ਜੇਲ੍ਹ ਜੀ ਉਹ ਕਿਹੜੇ ਸ਼ਾਮ ਨੂੰ ਫੜਿਆ ਗਿਆ ਸੀ?
ਨਹੀਂ, ਇੰਤਜ਼ਾਮ ਕਿਵੇਂ ਕੀਤਾ ਗਿਆ ਜੇਲ੍ਹ ਪ੍ਰਸ਼ਾਸਨ ਵੱਲੋਂ? ਵਧੀਆ ਇੰਤਜ਼ਾਮ ਹੈਗੀ ਹੈ?
ਹਾਂਜੀ, ਵਧੀਆ ਇੰਤਜ਼ਾਮ ਆ ਜੀ।
ਪਾਣੀ ਪੂਣੀ ਦਾ ਇੰਤਜ਼ਾਮ ਵਧੀਆ ਹੈ?
ਹਾਂਜੀ, ਠੀਕ ਆ ਜੀ, ਸਾਰਾ ਕੁਛ ਹੋਰ।
ਸਰ, ਕਿਹੋ ਜਿਹੇ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਤੁਹਾਡੇ ਵੱਲੋਂ ਇੱਥੇ ਜੇਲ੍ਹ ਦੇ ਵਿੱਚ ਪ੍ਰਬੰਧ ਕੀਤੇ ਗਏ ਨੇ, ਕੀ ਕੀ ਸਹੂਲਤਾਂ ਦਿੱਤੀ ਜਾ ਰਹੀ?
ਅੱਜ ਮਾਨਯੋਗ ਸੀਐਮ ਸਾਹਿਬ ਸ਼੍ਰੀ ਭਗਵੰਤ ਮਾਨ ਅਤੇ ਮਾਨਯੋਗ ADGP prison Shri Arunpal ji sir ਦੇ ਦਿਸ਼ਾ ਨਿਰਦੇਸ਼ਾਂ 'ਤੇ ਜੇਲ੍ਹ ਅੰਦਰ ਬੰਦ ਬੰਦੀਆਂ ਨੂੰ ਉਹਨਾਂ ਦੀਆਂ ਭੈਣਾਂ ਪਾਸੋਂ ਜਿਹੜੀ ਰੱਖੜੀ ਬਣਵਾਉਣ ਦਾ ਜਿਹੜਾ ਅਸੀਂ ਇੰਤਜ਼ਾਮ ਕੀਤੇ ਹੋਏ ਨੇ। ਅੱਜ ਦੇ ਦਿਨ ਸਾਡੇ ਵੱਲੋਂ ਸਾਰਿਆਂ ਨੂੰ ਮਿਲਾ ਕੇ ਉਹਨਾਂ ਦੀ ਰੱਖੜੀ ਬਣਵਾਈ ਜਾ ਰਹੀ ਹੈ। ਇਸ ਤੋਂ ਬਿਨਾਂ ਪੀਣ ਦੇ ਪਾਣੀ ਦੇ ਪ੍ਰਬੰਧ ਕੀਤੇ ਗਏ ਨੇ, ਸੁਰੱਖਿਆ ਦੇ ਜਿਹੜੇ ਨੇ ਪ੍ਰਬੰਧ ਕੀਤੇ ਗਏ ਨੇ ਅਤੇ ਸਾਡਾ ਅੱਜ ਟੀਚਾ ਹੈ ਕਿ ਕੋਈ ਵੀ ਭੈਣ ਐਸੀ ਨਾ ਰਹੇ ਜਿਹੜੀ ਇੱਥੇ ਆਵੇ ਅਤੇ ਉਹ ਆਪਣੇ ਭਰਾ ਨੂੰ ਰੱਖੜੀ ਨਾ ਬੰਨ੍ਹ ਸਕੇ। ਇਸ ਤੋਂ ਬਿਨਾਂ ਅਸੀਂ ਬੈਠਣ ਦੇ ਇੰਤਜ਼ਾਮ ਕੀਤੇ ਨੇ, ਹਵਾ ਦਾ ਇੰਤਜ਼ਾਮ ਕੀਤਾ, ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ। ਇਸ ਤੋਂ ਬਿਨਾਂ ਸੁਰੱਖਿਆ ਦੇ ਪ੍ਰਬੰਧਾਂ ਵੱਲ ਵੀ ਵਿਸ਼ੇਸ਼ ਧਿਆਨ ਦਿੱਤਾ ਗਿਆ।
ਸਰ, ਗੱਲ ਕਰੀਏ ਕਿੰਨੇ ਕੁ ਜਿਹੜੇ ਭੈਣਾਂ ਮਿਲਣ ਆ ਰਹੀਆਂ ਜਿਹੜੇ ਹਵਾਲਾਤ ਜਾਂ ਕੈਦੀਆਂ ਨੂੰ, ਤੇ ਜੇਕਰ ਆਪਾਂ ਗੱਲ ਕਰੀਏ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਐਡਾ ਸ਼ੁਭ ਦਿਹਾੜਾ ਹੈ, ਪਰ ਭੈਣ ਭਰਾ ਦੇ ਮਿਲਾਪ ਦੌਰਾਨ ਵੀ ਇੱਕ ਸਿਕਿਉਰਿਟੀ ਦਾ ਜਿਹੜਾ ਰੀਜ਼ਨ ਸਾਹਮਣੇ ਆਇਆ ਹੈਗਾ।
ਦੇਖੋ, ਹਰ ਇੱਕ ਚੀਜ਼ ਆਪਣੀ ਜਗ੍ਹਾ, ਸਿਕਿਉਰਿਟੀ ਨੂੰ ਅਸੀਂ ਉਹ ਨਹੀਂ ਕਰ ਸਕਦੇ ਵਿਡਰਾਅ, ਕਿਉਂਕਿ ਆਪਾਂ ਇੱਕ ਜੇਲ੍ਹ ਵਿੱਚ ਬੈਠੇ ਹਾਂ, ਪੰਜਾਬ ਦੀ ਸਭ ਤੋਂ ਸੈਂਸਟਿਵ ਜੇਲ੍ਹ ਵਿੱਚ ਬੈਠੇ ਹਾਂ। ਸਿਕਿਉਰਿਟੀ ਦੇ ਪ੍ਰਬੰਧ ਜਿਹੜੇ ਨੇ ਸਾਡੇ ਵੱਲੋਂ ਪੁਖਤਾ ਕੀਤੇ ਗਏ ਨੇ, ਪਰ ਮੈਂ ਇੰਨਾ ਕੁ ਸਾਰੇ ਪਾਸੇ ਯਕੀਨ ਜਿਹੜਾ ਬਣਾ ਰਿਹਾ, ਮੈਂ ਯਕੀਨੀ ਬਣਾ ਰਿਹਾ ਕਿ ਹਰ ਇੱਕ ਮੁਲਾਜ਼ਮ, ਹਰ ਇੱਕ ਵਿਅਕਤੀ ਜਿਹੜਾ ਉੱਥੇ ਸਿਕਿਉਰਿਟੀ 'ਤੇ ਤਾਇਨਾਤ ਆ, ਉਹ ਕਿਸੇ ਤਰ੍ਹਾਂ ਦੀ ਅੜਚਨ ਨਾ ਬਣੇ, ਉਹ ਆਪਣੀ ਭੈਣ ਵਾਂਗੂ ਹੀ ਹਰੇਕ ਨੂੰ ਟਰੀਟ ਕਰੇ। ਤੋ ਅੱਜ ਦੇ ਤਿਉਹਾਰ ਦੇ ਸੰਬੰਧੀ ਮੈਂ ਸਾਰੇ ਜਿਹੜੇ ਬੰਦੀ ਨੇ ਇਹਨਾਂ ਨੂੰ ਰਿਕੁਐਸਟ ਕਰਦਾ ਕਿ ਹੁਣ ਆਪਣੀਆਂ ਭੈਣਾਂ ਵੱਲ ਦੇਖਣ, ਆਪਣੇ ਪਰਿਵਾਰ ਵੱਲ ਦੇਖਣ। ਉਹਨਾਂ ਕੋਲ ਜੋ ਵੀ ਹੋਇਆ ਉਹਨਾਂ ਦਾ ਭੂਤ ਸੀਗਾ, ਪਾਸਟ ਸੀ, ਆਪਣੇ ਫਿਊਚਰ ਨੂੰ ਚੰਗਾ ਬਣਾਉਣ ਅਤੇ ਵਾਪਸ ਚੰਗੇ ਨਾਗਰਿਕ ਬਣ ਕੇ ਜਿਹੜੇ ਪਰਿਵਾਰ ਦੇ ਵਿੱਚ ਜਾਣ। ਉਹਨਾਂ ਕੋਲ ਗਲਤੀ ਕਿਵੇਂ ਹੋਈ ਹੈ ਆਪਾਂ ਉਹਨੂੰ ਉਹ ਨਹੀਂ ਕਰ ਸਕਦੇ ਵੀ, ਬਟ ਫਿਊਚਰ ਬਾਰੇ ਉਹ ਆਪਣੇ ਬਾਰੇ ਸੋਚਣ। ਮੈਂ ਹੀ ਸਾਰਿਆਂ ਨੂੰ ਰਿਕੁਐਸਟ ਕਰਦਾ।